ਪਾਗਲ ਪਤੀ ਦਾ ਝੂਠ ਤੇ ਲੁਕਿਆ ਰਾਜ। ਮੇਰਾ ਪਤੀ ਮੇਰਾ ਬਹੁਤ ਖਿਆਲ ਰੱਖਦਾ ਸੀ। ਮੇਰੇ ਲਈ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਲੈ ਕੇ ਆਉਂਦਾ ਸੀ, ਜਦੋਂ ਕਿ ਉਸਦੀ ਇੰਨੀ ਔਕਾਤ ਨਹੀਂ ਸੀ। ਮੈਂ ਹੈਰਾਨ ਹੋ ਜਾਂਦੀ ਕਿ ਇੰਨਾ ਸਭ ਕੁਝ ਕਿੱਥੋਂ ਲੈ ਕੇ ਆਉਂਦਾ ਹੈ। ਪਰ ਇੱਕ ਕੰਮ ਉਹ ਬਹੁਤ ਹੀ ਅਜੀਬ ਕਰਦਾ ਸੀ। ਮੈਨੂੰ ਬਹੁਤ ਖੁਸ਼ ਕਰ ਦਿੰਦਾ। ਮੇਰੇ ਲਈ ਮੇਰੀ ਪਸੰਦ ਦੀਆਂ ਚੀਜ਼ਾਂ ਅਤੇ ਖਾਣਾ ਲੈ ਕੇ ਆਉਂਦਾ, ਪਰ ਖੁਦ ਰਾਤ ਹੁੰਦੇ ਹੀ ਦੂਜੇ ਕਮਰੇ ਵਿੱਚ ਜਾ ਕੇ ਸੋ ਜਾਂਦਾ। ਮੈਂ ਹੈਰਾਨ ਹੁੰਦੀ ਕਿ ਜੇਕਰ ਇਸ ਨੂੰ ਮੇਰੀ ਇੰਨੀ ਹੀ ਪਰਵਾਹ ਹੈ ਕਿ ਇਹ ਮੇਰੇ ਲਈ ਇੰਨੀਆਂ ਚੰਗੀਆਂ ਚੀਜ਼ਾਂ ਲੈ ਕੇ ਆਉਂਦਾ ਹੈ, ਤਾਂ ਫਿਰ ਇਸ ਨੂੰ ਮੇਰੇ ਵਿੱਚ ਦਿਲਚਸਪੀ ਕਿਉਂ ਨਹੀਂ? ਇਹ ਮੇਰੇ ਕੋਲ ਕਿਉਂ ਨਹੀਂ ਬੈਠਦਾ? ਮੇਰੀ ਗੱਲ ਕਿਉਂ ਨਹੀਂ ਸੁਣਦਾ? ਮੇਰੇ ਨਾਲ ਉਸਦਾ ਰਵੱਈਆ ਆਮ ਕਿਉਂ ਨਹੀਂ ਹੈ? ਮੈਂ ਇੱਕ ਰਾਤ ਪਹਿਲਾਂ ਹੀ ਦੂਜੇ ਕਮਰੇ ਵਿੱਚ ਲੁਕ ਗਈ ਤਾਂ ਕਿ ਜਦੋਂ ਉਹ ਉੱਥੇ ਆਵੇ ਤਾਂ ਮੈਨੂੰ ਪਤਾ ਚੱਲ ਜਾਵੇ ਕਿ ਅਖੀਰ ਉਹ ਇਸ ਕਮਰੇ ਵਿੱਚ ਕਿਉਂ ਆਉਂਦਾ ਹੈ, ਮੇਰੇ ਕੋਲ ਕਿਉਂ ਨਹੀਂ ਬੈਠਦਾ। ਤਦ ਮੈਂ ਆਪਣੇ ਪਤੀ ਨੂੰ ਅਜਿਹੀ ਹਰਕਤ ਕਰਦੇ ਦੇਖਿਆ ਕਿ ਮੈਂ ਆਪਣੇ ਕੰਨਾਂ ਨੂੰ ਹੱਥ ਲਗਾ ਲਿਆ। ਮੇਰਾ ਨਾਮ ਨਿਸ਼ਾ ਹੈ। ਮੈਂ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ। ਮੇਰੀ ਭਾਬੀ ਨੂੰ ਮੇਰੀ ਖੂਬਸੂਰਤੀ ਤੋਂ ਬਹੁਤ ਨਫ਼ਰਤ ਸੀ। ਉਹ ਕਹਿੰਦੀ ਸੀ ਕਿ ਤੇਰਾ ਹੁਸਨ ਤਾਂ ਇੱਕ ਦਿਨ ਮਿੱਟੀ ਵਿੱਚ ਮਿਲ ਜਾਵੇਗਾ। ਮੈਂ ਕਹਿੰਦੀ ਸੀ, ਭਗਵਾਨ ਤੋਂ ਡਰੋ ਭਾਬੀ, ਮੈਂ ਤੁਹਾਡਾ ਕੀ ਵਿਗਾੜਿਆ ਹੈ? ਮੇਰੀ ਮਾਂ ਜਿੰਦਾ ਸੀ, ਪਰ ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਸਨ। ਪਰ ਜਦੋਂ ਤੱਕ ਮੇਰੀ ਮਾਂ ਸੀ, ਤਦ ਤੱਕ ਉਸ ਘਰ ਵਿੱਚ ਮੇਰੀ ਹਕੂਮਤ ਚੱਲਦੀ ਸੀ। ਮੇਰੇ ਭਰਾ ਨੂੰ ਵੀ ਮੇਰੇ ਤੋਂ ਨਫ਼ਰਤ ਸੀ। ਉਹ ਕਹਿੰਦਾ ਸੀ ਕਿ ਤੂੰ ਮੇਰੀ ਪਤਨੀ ਨਾਲ ਮੁਕਾਬਲਾ ਨਾ ਕਰਿਆ ਕਰ। ਥੋੜ੍ਹੀ ਬਹੁਤ ਮੈਂ ਵੀ ਮਗਰੂਰ ਸੀ, ਕਿਉਂਕਿ ਮੈਨੂੰ ਕੋਈ ਗਲਤ ਗੱਲ ਬਰਦਾਸ਼ਤ ਨਹੀਂ ਹੁੰਦੀ ਸੀ। ਉਹ ਹੁਣ ਜੇਕਰ ਮੇਰੀ ਮਾਂ ਨੂੰ ਸਮੇਂ ਤੇ ਖਾਣਾ ਨਹੀਂ ਦੇ ਰਹੀ ਹੈ ਜਾਂ ਪੁਰਾਣਾ ਖਾਣਾ ਦੇ ਰਹੀ ਹੈ, ਤਾਂ ਮੈਨੂੰ ਗੁੱਸਾ ਆ ਜਾਂਦਾ ਸੀ। ਇੱਕ ਦਿਨ ਤਾਂ ਉਸਨੇ ਮੇਰੀ ਮਾਂ ਦੇ ਸਾਹਮਣੇ ਖਰਾਬ ਖਾਣਾ ਰੱਖ ਦਿੱਤਾ, ਜਦੋਂ ਕਿ ਮੇਰੀ ਮਾਂ ਪਹਿਲਾਂ ਹੀ ਸ਼ੂਗਰ ਦੀ ਮਰੀਜ਼ ਸੀ। ਮੈਂ ਕਿਹਾ, ਪਹਿਲਾਂ ਹੀ ਇਹਨਾਂ ਦੀ ਤਬੀਅਤ ਖਰਾਬ ਰਹਿੰਦੀ ਹੈ, ਤੁਸੀਂ ਨਵਾਂ ਖਾਣਾ ਨਹੀਂ ਬਣਾਉਣਾ ਸੀ ਤਾਂ ਦੱਸ ਦਿੰਦੇ, ਪੁਰਾਣਾ ਖਾਣਾ ਦੇ ਕੇ ਕਿਉਂ ਮੇਰੀ ਮਾਂ ਨੂੰ ਮਾਰਨਾ ਚਾਹੁੰਦੇ ਹੋ? ਇਸ ਗੱਲ ਤੇ ਅਜਿਹੀ ਲੜਾਈ ਹੋਈ ਕਿ ਅਸੀਂ ਦੋਵੇਂ ਨਨਾਣ ਭਾਬੀ ਵਿੱਚ ਹੱਥੋਂ ਪਾਈ ਵੀ ਹੋ ਗਈ। ਮੇਰੇ ਭਰਾ ਨੇ ਤਾਂ ਆਪਣੀ ਪਤਨੀ ਦਾ ਹੀ ਸਾਥ ਦਿੱਤਾ ਅਤੇ ਉਸਨੇ ਮੈਨੂੰ ਕਿਹਾ ਕਿ ਤੈਨੂੰ ਤਾਂ ਮੈਂ ਇੱਕ ਦਿਨ ਸਿੱਧਾ ਕਰਾਂਗਾ ਕਿ ਤੂੰ ਬਿਲਕੁਲ ਤੀਰ ਦੀ ਤਰ੍ਹਾਂ ਸਿੱਧੀ ਹੋ ਜਾਵੇਂਗੀ। ਤੂੰ ਛੋਟੀ ਹੈ, ਤੇਰਾ ਕੰਮ ਕੀ ਹੈ ਵੱਡੀ ਭਾਬੀ ਨਾਲ ਅਜਿਹੀਆਂ ਗੱਲਾਂ ਕਰਨਾ? ਮੈਂ ਕਿਹਾ ਕਿ ਗੱਲ ਛੋਟੇ ਵੱਡੇ ਦੀ ਨਹੀਂ ਹੈ, ਕੁਝ ਗਲਤ ਕਰੇਗੀ ਤਾਂ ਮੈਂ ਜ਼ਰੂਰ ਬੋਲਾਂਗੀ। ਉਸ ਰਾਤ ਮੇਰੀ ਮਾਂ ਦੀ ਤਬੀਅਤ ਖਰਾਬ ਹੋ ਗਈ। ਇੰਨੀ ਖਰਾਬ ਹੋਈ ਕਿ ਉਹ ਹਸਪਤਾਲ ਪਹੁੰਚ ਗਈ ਅਤੇ ਚਾਰ ਦਿਨ ਤੱਕ ਬਿਮਾਰੀ ਨਾਲ ਲੜਨ ਦੇ ਬਾਅਦ ਉਹ ਇਸ ਦੁਨੀਆ ਤੋਂ ਚਲੀ ਗਈ। ਮੈਂ ਬਹੁਤ ਪਰੇਸ਼ਾਨ ਹੋਈ। ਥੋੜ੍ਹੇ ਬਹੁਤ ਰਿਸ਼ਤੇਦਾਰ ਸਨ, ਪਰ ਉਹ ਸਾਰੇ ਹੀ ਮੇਰੀ ਮਾਂ ਦੇ ਸਹੁਰੇ ਵਾਲੇ ਸਨ, ਇਸ ਲਈ ਉਹਨਾਂ ਨੂੰ ਕੋਈ ਜ਼ਿਆਦਾ ਦੁੱਖ ਨਹੀਂ ਹੋਇਆ। ਉਹਨਾਂ ਨੇ ਬਸ ਥੋੜ੍ਹਾ ਅਫਸੋਸ ਕੀਤਾ ਅਤੇ ਚਲੇ ਗਏ।
ਹੁਣ ਘਰ ਵਿੱਚ ਸਿਰਫ ਮੇਰਾ ਭਰਾ ਅਤੇ ਮੈਂ ਸੀ। ਇੱਕ ਰਾਤ ਭਰਾ ਕਮਰੇ ਵਿੱਚ ਆਇਆ ਤੇ ਉਸਨੇ ਕਿਹਾ ਕਿ ਮੰਮੀ ਇਸ ਦੁਨੀਆ ਵਿੱਚ ਨਹੀਂ ਰਹੀ। ਮੈਨੂੰ ਲੱਗਾ ਕਿ ਕਹੇਗਾ ਕਿ ਕੋਈ ਗੱਲ ਨਹੀਂ, ਮੈਂ ਹਾਂ, ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਮੈਨੂੰ ਕਹਿ ਦੇਣਾ। ਪਰ ਉਸਨੇ ਕਿਹਾ ਕਿ ਅਗਲੇ ਐਤਵਾਰ ਵਾਲੇ ਦਿਨ ਤੇਰਾ ਵਿਆਹ ਹੈ। ਜਦੋਂ ਉਸਨੇ ਅਜਿਹੀ ਗੱਲ ਕੀਤੀ ਤਾਂ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਕੀ? ਉਸਨੇ ਕਿਹਾ ਕਿ ਹਾਂ, ਤੁਹਾਡਾ ਵਿਆਹ ਕਰਵਾ ਰਿਹਾ ਹਾਂ। ਮੇਰੇ ਵਿੱਚ ਇੰਨੀ ਜੁਰਤ ਨਹੀਂ ਸੀ ਕਿ ਪੁੱਛਾਂ ਕਿ ਮੇਰਾ ਵਿਆਹ ਕਿਸ ਨਾਲ ਕਰ ਰਹੇ ਹੋ, ਪਰ ਇੰਨੀ ਜਲਦੀ ਵਿਆਹ? ਉਸਨੇ ਕਿਹਾ ਕਿ ਬਸ ਵਿਆਹ ਦੀ ਰਸਮ ਹੈ, ਕਿਉਂਕਿ ਹੁਣੇ-ਹੁਣੇ ਮਾਂ ਮਰੀ ਹੈ। ਤੇਰੇ ਦਿਲ ਵਿੱਚ ਕੋਈ ਅਰਮਾਨ ਹੈ ਤਾਂ ਉਸਨੂੰ ਦਿਲ ਵਿੱਚ ਹੀ ਦਬਾ ਲੈਣਾ। ਮੈਂ ਤੁਹਾਡੇ ਲਈ ਮਹੀਨਾ ਪਹਿਲਾਂ ਢੋਲਕੀ ਨਹੀਂ ਰੱਖ ਸਕਦਾ ਅਤੇ ਨਾ ਹੀ ਤੁਹਾਡੇ ਲਾੜੇ ਨੂੰ ਘੋੜੇ ਤੇ ਲਿਆ ਸਕਦਾ ਹਾਂ। ਇੰਨਾ ਕਹਿ ਕੇ ਉਹ ਕਮਰੇ ਵਿੱਚ ਚਲਾ ਗਿਆ। ਮੈਂ ਸਿਰ ਸਿਰਹਾਣੇ ਤੇ ਰੱਖ ਕੇ ਰੋਣਾ ਸ਼ੁਰੂ ਕਰ ਦਿੱਤਾ, ਪਰ ਫਿਰ ਦਿਲ ਨੂੰ ਇਹ ਸੋਚ ਕੇ ਤਸੱਲੀ ਕਰ ਲਈ ਕਿ ਚਲੋ ਵਿਆਹ ਤਾਂ ਇੱਕ ਦਿਨ ਹੋਣਾ ਹੀ ਸੀ, ਜੇਕਰ ਹੋ ਜਾਵੇਗਾ ਤਾਂ ਮੇਰਾ ਆਪਣਾ ਘਰ ਤਾਂ ਹੋਵੇਗਾ, ਕਿਸੇ ਦੀ ਗੁਲਾਮੀ ਤਾਂ ਨਹੀਂ ਕਰਨੀ ਪਵੇਗੀ। ਭਾਬੀ ਤੋਂ ਤਾਂ ਜਾਨ ਛੁੱਟੇਗੀ, ਨਹੀਂ ਤਾਂ ਕਿਸੇ ਹੋਰ ਤਰ੍ਹਾਂ ਨਾਲ ਤਾਂ ਭਾਬੀ ਤੋਂ ਜਾਨ ਨਹੀਂ ਛੁੱਟ ਸਕਦੀ। ਇਹੀ ਸੋਚ ਕੇ ਮੈਂ ਵੀ ਦਿਨ ਗੁਜ਼ਾਰਨ ਲੱਗੀ, ਪਰ ਵਿਆਹ ਵਾਲੇ ਦਿਨ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਮੇਰੇ ਭਰਾ ਨੇ ਕਿਸ ਕਿਸਮ ਦੇ ਇਨਸਾਨ ਨਾਲ ਮੇਰਾ ਵਿਆਹ ਤੈਅ ਕੀਤਾ ਸੀ। ਸ਼ਾਇਦ ਇਸ ਵਿੱਚ ਵੀ ਮੇਰੀ ਭਾਬੀ ਦੀ ਕੋਈ ਚਾਲ ਸੀ, ਕਿਉਂਕਿ ਜਦੋਂ ਵੀ ਲੜਾਈ ਹੁੰਦੀ ਸੀ ਮੇਰੀ ਭਾਬੀ ਦੁਸ਼ਮਣ ਬਣ ਜਾਂਦੀ ਸੀ। ਮੈਨੂੰ ਲੱਗਦਾ ਸੀ ਕਿ ਉਹ ਕਿਸੇ ਦਿਨ ਜ਼ਰੂਰ ਹੀ ਮੇਰੇ ਤੋਂ ਬਦਲਾ ਲਵੇਗੀ ਅਤੇ ਅੱਜ ਉਸਨੇ ਇਹੀ ਕੀਤਾ। ਉਹ ਕਾਮਯਾਬ ਹੋ ਗਈ ਸੀ, ਕਿਉਂਕਿ ਮੇਰਾ ਲਾੜਾ ਤਾਂ ਅਜੀਬ ਜਿਹੀ ਹਾਲਤ ਵਿੱਚ ਬੈਠਾ ਸੀ। ਉਸ ਨੂੰ ਦੇਖ ਕੇ ਕੋਈ ਬੱਚਾ ਵੀ ਅੰਦਾਜ਼ਾ ਲਗਾ ਸਕਦਾ ਸੀ ਕਿ ਉਹ ਕੋਈ ਆਮ ਇਨਸਾਨ ਨਹੀਂ ਸੀ, ਬਲਕਿ ਇੱਕ ਪਾਗਲ ਸੀ, ਕਿਉਂਕਿ ਉਸਨੇ ਹੱਥ ਵਿੱਚ ਟੌਫੀਆਂ ਫੜੀਆਂ ਹੋਈਆਂ ਸਨ ਜਿਸ ਨੂੰ ਉਹ ਖਾ ਰਿਹਾ ਸੀ। ਵਾਲ ਉਸਦੇ ਖੜੇ ਹੋਏ ਸਨ, ਕੱਪੜੇ ਤਾਂ ਉਸਨੇ ਨਵੇਂ ਪਹਿਨੇ ਸਨ, ਪਰ ਇੰਨੇ ਗੰਦੇ ਕਰ ਲਏ ਸਨ ਕਿ ਜਿਵੇਂ ਕੋਈ ਛੋਟਾ ਬੱਚਾ ਮਿੱਟੀ ਵਿੱਚ ਖੇਡਦਾ ਹੈ ਤਾਂ ਉਸਦੇ ਕੱਪੜੇ ਗੰਦੇ ਹੋ ਜਾਂਦੇ ਹਨ। ਇਹੀ ਮੇਰਾ ਲਾੜਾ ਸੀ। ਸਭ ਨੂੰ ਪਤਾ ਲੱਗ ਗਿਆ ਕਿ ਉਹ ਤਾਂ ਪਾਗਲ ਹੈ। ਮੁਹੱਲੇ ਤੋਂ ਵੀ ਕੁਝ ਔਰਤਾਂ ਆਈਆਂ ਹੋਈਆਂ ਸਨ, ਕਿਉਂਕਿ ਰਿਸ਼ਤੇਦਾਰ ਤਾਂ ਸਨ ਹੀ ਨਹੀਂ। ਉਹਨਾਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਨਿਸ਼ਾ ਦਾ ਲਾੜਾ ਤਾਂ ਪਾਗਲ ਹੈ, ਇਹ ਕੀ ਕਰ ਦਿੱਤਾ ਭਰਾ ਭਾਬੀ ਨੇ, ਭੈਣ ਤੇ ਇੰਨਾ ਵੱਡਾ ਜ਼ੁਲਮ ਕਰ ਦਿੱਤਾ। ਮਾਂ ਕੀ ਮਰੀ, ਇਹਨਾਂ ਦੀਆਂ ਤਾਂ ਅੱਖਾਂ ਸਫੇਦ ਹੋ ਗਈਆਂ। ਪਾਗਲ ਦੇ ਨਾਲ ਇੰਨੀ ਪਿਆਰੀ ਕੁੜੀ ਦਾ ਵਿਆਹ ਕਰਵਾ ਦਿੱਤਾ। ਮੇਰਾ ਵਿਆਹ ਹੋ ਚੁੱਕਾ ਸੀ। ਉਸ ਤੋਂ ਬਾਅਦ ਮੈਂ ਆਪਣੇ ਲਾੜੇ ਨੂੰ ਦੇਖਿਆ ਸੀ। ਹੁਣ ਤਾਂ ਵਿਦਾਈ ਹੋਣ ਵਾਲੀ ਸੀ। ਮੇਰੀਆਂ ਅੱਖਾਂ 'ਚੋਂ ਹੰਝੂ ਜਾਰੀ ਸਨ। ਮੈਂ ਰੋਣਾ ਚਾਹੁੰਦੀ ਸੀ, ਪਰ ਰੋ ਵੀ ਨਹੀਂ ਸਕਦੀ ਸੀ। ਮੈਂ ਰੋਂਦੀ ਤਾਂ ਮੇਰੇ ਹੰਝੂ ਕੌਣ ਦੇਖਦਾ। ਮੇਰੀ ਮਾਂ ਦੀ ਮੈਨੂੰ ਬਹੁਤ ਯਾਦ ਆ ਰਹੀ ਸੀ।
ਮੇਰੀ ਮਾਂ ਜੇਕਰ ਜ਼ਿੰਦਾ ਹੁੰਦੀ ਤਾਂ ਮੇਰੇ ਨਾਲ ਇਹ ਸਭ ਕੁਝ ਕਦੇ ਨਾ ਹੁੰਦਾ। ਮੇਰੀ ਭਾਬੀ ਨੇ ਹੀ ਮੇਰੇ ਭਰਾ ਨੂੰ ਭੜਕਾਇਆ ਸੀ। ਉਸ ਨੂੰ ਜਰਾ ਖਿਆਲ ਨਾ ਆਇਆ ਕਿ ਉਹ ਆਪਣੀ ਭੈਣ ਦਾ ਵਿਆਹ ਇੱਕ ਪਾਗਲ ਦੇ ਨਾਲ ਕਰ ਰਿਹਾ ਹੈ। ਕਿਵੇਂ ਰੱਖੇਗਾ ਉਹ ਮੈਨੂੰ? ਕੀ ਖਵਾਵੇਗਾ? ਕੀ ਪਿਲਾਵੇਗਾ? ਅੱਜ ਕੱਲ੍ਹ ਤਾਂ ਲੋਕ ਆਪਣੀਆਂ ਬੇਟੀਆਂ ਦਾ ਵਿਆਹ ਅਜਿਹੇ ਮੁੰਡਿਆਂ ਨਾਲ ਵੀ ਨਹੀਂ ਕਰਦੇ ਜਿਨ੍ਹਾਂ ਕੋਲ ਨੌਕਰੀ ਨਹੀਂ ਹੁੰਦੀ, ਅਤੇ ਇਸ ਦੇ ਕੋਲ ਤਾਂ ਅਕਲ ਵੀ ਨਹੀਂ ਸੀ, ਤਰੀਕਾ ਵੀ ਨਹੀਂ ਸੀ। ਪਰ ਇੱਕ ਤਾਂ ਦਿਲ ਕੀਤਾ ਕਿ ਜਾਣ ਤੋਂ ਇਨਕਾਰ ਕਰ ਦਿਆਂ, ਪਰ ਉਸ ਦੇ ਬਾਅਦ ਕੀ ਹੁੰਦਾ? ਮੇਰਾ ਹੀ ਤਮਾਸ਼ਾ ਬਣਦਾ। ਇਹ ਲੋਕ ਫਿਰ ਵੀ ਮੈਨੂੰ ਇੱਥੋਂ ਕੱਢ ਹੀ ਦਿੰਦੇ। ਇਸ ਲਈ ਸਭ ਕੁਝ ਭਗਵਾਨ ਤੇ ਛੱਡ ਦਿੱਤਾ ਅਤੇ ਚੁੱਪਚਾਪ ਵਿਦਾ ਹੋ ਗਈ। ਜਾਂਦੇ ਜਾਂਦੇ ਭਰਾ ਨੇ ਸਿਰ ਤੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸਿਰ ਪਿੱਛੇ ਕਰ ਲਿਆ। ਸਭ ਲੋਕਾਂ ਨੇ ਇਹ ਮੰਜ਼ਰ ਦੇਖਿਆ। ਮੈਂ ਕਿਹਾ ਕਿ ਜ਼ਰਾ ਇਸ ਦੀ ਵੀ ਬੇਇੱਜ਼ਤੀ ਹੋਵੇ, ਇਸ ਨੂੰ ਇੰਨਾ ਤਾਂ ਅਹਿਸਾਸ ਕਰਾਵਾਂ ਕਿ ਇਸਨੇ ਜੋ ਮੇਰੇ ਨਾਲ ਕੀਤਾ ਉਹ ਚੰਗਾ ਨਹੀਂ ਕੀਤਾ। ਭਾਬੀ ਵੀ ਮਿਲਣ ਲਈ ਅੱਗੇ ਹੋਈ ਤਾਂ ਮੈਂ ਉਸ ਨੂੰ ਵੀ ਨਾ ਮਿਲੀ, ਕਿਉਂਕਿ ਉਸਨੇ ਤਾਂ ਸਭ ਦੇ ਸਾਹਮਣੇ ਹੀ ਕਹਿ ਦਿੱਤਾ ਸੀ ਕਿ ਤੁਹਾਡਾ ਵਿਆਹ ਕਰਵਾ ਦਿੱਤਾ, ਨਖਰੇ ਨਾ ਦਿਖਾਓ ਅਤੇ ਆਪਣੇ ਘਰ ਦਫਾ ਹੋ ਜਾਓ। ਕਿਹੜੀ ਭਾਬੀ ਕਹਿੰਦੀ ਹੈ ਆਪਣੀ ਨਨਾਣ ਨੂੰ, ਉਹ ਵੀ ਉਸਦੀ ਵਿਦਾਈ ਵਾਲੇ ਦਿਨ? ਦਿਲ ਵਿੱਚ ਜਿੰਨੀ ਵੀ ਨਫ਼ਰਤ ਹੋਵੇ, ਇਸ ਤਰ੍ਹਾਂ ਤਾਂ ਕੋਈ ਵੀ ਬੇਟੀ ਨੂੰ ਘਰੋਂ ਇਹ ਕਹਿ ਕੇ ਨਹੀਂ ਕੱਢਦਾ ਕਿ ਦਫਾ ਹੋ ਜਾਓ। ਮੇਰੇ ਨਾਲ ਕਿੰਨਾ ਬੁਰਾ ਸਲੂਕ ਹੋ ਰਿਹਾ ਸੀ। ਭਗਵਾਨ ਵੀ ਦੇਖ ਰਿਹਾ ਸੀ ਕਿ ਮੇਰੇ ਉੱਪਰ ਕਿੰਨਾ ਜ਼ੁਲਮ ਹੋ ਰਿਹਾ ਹੈ, ਪਰ ਮੈਨੂੰ ਪਤਾ ਸੀ ਭਗਵਾਨ ਮੇਰਾ ਇਨਸਾਫ ਕਰੇਗਾ। ਪਰ ਅਜੇ ਤਾਂ ਮੇਰਾ ਸਮਾਂ ਬਹੁਤ ਖਰਾਬ ਨਜ਼ਰ ਆ ਰਿਹਾ ਸੀ। ਕੁਝ ਸਮਝ ਨਹੀਂ ਆ ਰਹੀ ਸੀ। ਮੇਰਾ ਲਾੜਾ ਪਾਗਲ ਸੀ, ਪਰ ਉਸਦਾ ਘਰ ਚੰਗਾ ਸੀ। ਤਿੰਨ ਕਮਰਿਆਂ ਵਾਲਾ ਘਰ ਸੀ। ਉੱਥੇ ਉਸਦਾ ਇੱਕ ਭਰਾ ਵੀ ਸੀ। ਮੈਨੂੰ ਲੱਗਾ ਕਿ ਉਹ ਵੀ ਇਸੇ ਘਰ ਵਿੱਚ ਰਹਿੰਦਾ ਹੈ, ਪਰ ਜਦੋਂ ਰਾਤ ਹੋਈ ਤਾਂ ਉਸਦੀ ਜਗ੍ਹਾ ਉਸਦਾ ਭਰਾ ਮੇਰੇ ਕਮਰੇ ਵਿੱਚ ਆਇਆ। ਮੈਂ ਜ਼ਰਾ ਘਬਰਾ ਗਈ। ਉਸਨੇ ਕਿਹਾ, ਭਾਬੀ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਦਰਅਸਲ ਇਹ ਵੀ ਮੇਰਾ ਆਪਣਾ ਘਰ ਹੈ। ਉੱਥੇ ਦੂਜੀ ਜਗ੍ਹਾ ਵੀ ਮੇਰਾ ਘਰ ਹੈ, ਜਿੱਥੇ ਮੇਰੀ ਪਤਨੀ, ਬੱਚੇ ਮੇਰਾ ਇੰਤਜ਼ਾਰ ਕਰ ਰਹੇ ਹਨ। ਹੁਣ ਤੁਹਾਨੂੰ ਹੀ ਇਸ ਨੂੰ ਸੰਭਾਲਣਾ ਹੈ। ਉਹ ਕੀ ਹੈ ਕਿ ਮੇਰੀ ਪਤਨੀ ਦੀ ਇਸ ਨਾਲ ਨਹੀਂ ਬਣਦੀ। ਮਾਂ-ਬਾਪ ਸਾਡੇ ਵੀ ਨਹੀਂ ਹਨ, ਬਸ ਹੁਣ ਤੁਸੀਂ ਹੀ ਹੋ ਅਤੇ ਤੁਹਾਡਾ ਪਤੀ ਹੈ, ਇਹ ਘਰ ਹੈ। ਜੇਕਰ ਤੁਹਾਨੂੰ ਸਮਝ ਨਾ ਆਵੇ ਕਿ ਕਿਹੜੀ ਚੀਜ਼ ਕਿੱਥੇ ਪਈ ਹੈ, ਫੋਨ ਕਰਕੇ ਪੁੱਛ ਲੈਣਾ। ਦੀਵਾਰ ਤੇ ਮੇਰਾ ਨੰਬਰ ਲਿਖਿਆ ਹੋਇਆ ਹੈ। ਪਰ ਜੇਕਰ ਇਹ ਜ਼ਿਆਦਾ ਤੰਗ ਕਰਨ ਲੱਗੇ ਤਾਂ ਤੁਸੀਂ ਮੈਨੂੰ ਬੁਲਾ ਸਕਦੇ ਹੋ। ਪਰ ਦੇਖੋ, ਮੈਂ ਵੀ ਬਾਲ ਬੱਚੇਦਾਰ ਹਾਂ। ਮੇਰੀ ਪਤਨੀ ਨੂੰ ਮੇਰਾ ਇੱਥੇ ਆਉਣਾ ਜਾਣਾ ਜ਼ਿਆਦਾ ਪਸੰਦ ਨਹੀਂ ਹੈ। ਜੇਕਰ ਕੋਈ ਬਹੁਤ ਹੀ ਜ਼ਿਆਦਾ ਐਮਰਜੈਂਸੀ ਹੋਵੇ ਤਾਂ ਫਿਰ ਤੁਸੀਂ ਬੁਲਾ ਲੈਣਾ, ਨਹੀਂ ਤਾਂ ਖੁਦ ਹੀ ਹਾਲਾਤ ਨੂੰ ਸਾਂਭਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਹੁਣ ਇਹ ਹੈ ਤਾਂ ਤੁਹਾਡਾ ਹੀ ਪਤੀ ਅਤੇ ਤੁਹਾਨੂੰ ਇਸ ਦੇ ਨਾਲ ਹੀ ਰਹਿਣਾ ਹੈ। ਮੈਂ ਸਮਝ ਰਹੀ ਸੀ ਕਿ ਮੇਰੀ ਜ਼ਿੰਦਗੀ ਕਿੰਨੀ ਬੁਰੀ ਹੋਣ ਵਾਲੀ ਸੀ।
ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਮੈਂ ਕਹਿ ਵੀ ਕੀ ਸਕਦੀ ਸੀ। ਉਸਨੇ ਕਿਹਾ, ਭਗਵਾਨ ਤੁਹਾਡੀ ਮਦਦ ਕਰੇ, ਤੁਸੀਂ ਪਰੇਸ਼ਾਨ ਨਹੀਂ ਹੋਣਾ, ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਮੈਨੂੰ ਪਤਾ ਸੀ ਕਿ ਉਹ ਤਸੱਲੀ ਦੇ ਰਿਹਾ ਹੈ, ਪਰ ਫਿਰ ਦੁਬਾਰਾ ਕਿਹਾ ਕਿ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ ਭਾਬੀ ਕਿ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ, ਤੁਸੀਂ ਬਿਲਕੁਲ ਪਰੇਸ਼ਾਨ ਨਹੀਂ ਹੋਣਾ। ਪਤਾ ਨਹੀਂ ਉਸਨੇ ਇਸ ਗੱਲ ਨੂੰ ਦੋ ਵਾਰ ਕਿਉਂ ਬੋਲਿਆ ਅਤੇ ਇੰਨਾ ਜ਼ੋਰ ਦੇ ਕੇ ਕਿਉਂ ਬੋਲਿਆ। ਫਿਲਹਾਲ ਤਾਂ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਕਿਹਾ, ਠੀਕ ਹੈ। ਮੇਰਾ ਪਤੀ ਦੂਜੇ ਕਮਰੇ ਵਿੱਚ ਬੈਠਾ ਸੀ। ਮੈਂ ਜਦੋਂ ਉਸ ਕਮਰੇ ਵਿੱਚ ਗਈ ਤਾਂ ਹੈਰਾਨ ਰਹਿ ਗਈ। ਇਹ ਕਮਰਾ ਸ਼ਾਇਦ ਉਸੇ ਦਾ ਸੀ। ਇੱਥੇ ਕਾਫੀ ਸਾਰੀਆਂ ਚੀਜ਼ਾਂ ਟੁੱਟੀਆਂ ਹੋਈਆਂ ਸਨ ਅਤੇ ਕੁਝ ਖਿਡੌਣੇ ਵਗੈਰਾ ਵੀ ਪਏ ਸਨ। ਸ਼ਾਇਦ ਉਸਦਾ ਦਿਮਾਗ ਬਚਕਾਨਾ ਸੀ। ਉਸਨੇ ਮੈਨੂੰ ਦੇਖਿਆ ਤਾਂ ਮੈਂ ਡਰ ਗਈ। ਮੈਨੂੰ ਲੱਗਾ ਇਹ ਮੇਰੇ ਨਾਲ ਕੋਈ ਗੱਲ ਕਰੇਗਾ, ਕੁਝ ਬੋਲੇਗਾ ਜਾਂ ਕੋਈ ਕੰਮ ਕਹਿ ਦੇਵੇਗਾ, ਪਰ ਉਸਨੇ ਅਜਿਹਾ ਕੁਝ ਨਹੀਂ ਕੀਤਾ। ਮੈਂ ਚੁੱਪਚਾਪ ਜਾ ਕੇ ਆਪਣੇ ਕਮਰੇ ਵਿੱਚ ਸੋ ਗਈ। ਮੇਰਾ ਦਿਲ ਤਾਂ ਕੀਤਾ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਲਗਾ ਲਵਾਂ, ਪਰ ਫਿਰ ਮੈਂ ਅਜਿਹਾ ਨਹੀਂ ਕੀਤਾ। ਕਹਿਣ ਵਿੱਚ ਬੜਾ ਅਜੀਬ ਲੱਗਦਾ ਹੈ, ਪਰ ਇੰਨੀ ਸਕੂਨ ਦੀ ਨੀਂਦ ਪਹਿਲਾਂ ਕਦੇ ਨਹੀਂ ਆਈ ਸੀ। ਅੱਖ ਖੁੱਲ੍ਹੀ ਤਾਂ ਹੈਰਾਨ ਰਹਿ ਗਈ। ਸਾਹਮਣੇ ਮੇਰਾ ਪਤੀ ਬੈਠਾ ਸੀ। ਉਸ ਨੂੰ ਦੇਖ ਕੇ ਮੈਂ ਡਰ ਗਈ। ਫਿਰ ਜਦੋਂ ਮੈਂ ਟੇਬਲ ਵੱਲ ਦੇਖਿਆ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਟੇਬਲ ਤੇ ਤਾਂ ਨਾਸ਼ਤਾ ਪਿਆ ਹੋਇਆ ਸੀ। ਨਾਸ਼ਤਾ ਤਾਂ ਬਾਜ਼ਾਰ ਦਾ ਲੱਗ ਰਿਹਾ ਸੀ। ਮੈਂ ਉਸ ਵੱਲ ਦੇਖਿਆ ਅਤੇ ਆਸੇ-ਪਾਸੇ ਦੇਖਿਆ। ਮੈਨੂੰ ਲੱਗਾ ਸ਼ਾਇਦ ਉਸਦਾ ਭਰਾ ਆਇਆ ਹੈ ਅਤੇ ਉਹੀ ਨਾਸ਼ਤਾ ਲੈ ਕੇ ਆਇਆ ਹੈ, ਪਰ ਘਰ ਵਿੱਚ ਕੋਈ ਨਹੀਂ ਸੀ। ਬਾਹਰ ਵਾਲਾ ਦਰਵਾਜ਼ਾ ਤਾਂ ਅਜੇ ਵੀ ਬੰਦ ਸੀ। ਰਾਤ ਨੂੰ ਮੈਂ ਖੁਦ ਕੁੰਡੀ ਲਗਾਈ ਸੀ। ਮੇਰੇ ਪਤੀ ਨੇ ਮੈਨੂੰ ਕਿਹਾ ਕਿ ਨਾਸ਼ਤਾ ਕਰ ਲਓ ਅਤੇ ਉਹ ਵੀ ਨਾਸ਼ਤਾ ਕਰਨ ਲਈ ਬੈਠ ਗਿਆ। ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਇਸ ਨੂੰ ਇੰਨਾ ਪਤਾ ਹੈ ਕਿ ਸਾਡਾ ਵਿਆਹ ਹੋਇਆ ਹੈ ਤਾਂ ਬਾਜ਼ਾਰੋਂ ਨਾਸ਼ਤਾ ਲੈ ਕੇ ਆਉਣਾ ਹੈ, ਫਿਰ ਇਹ ਕਾਹਦਾ ਪਾਗਲ ਹੋਇਆ? ਪਰ ਫਿਰ ਉਸਨੇ ਅਜੀਬ ਜਿਹਾ ਗਾਣਾ ਗਾਉਣਾ ਸ਼ੁਰੂ ਕਰ ਦਿੱਤਾ। ਇਹ ਕਿਸੇ ਕਾਰਟੂਨ ਦਾ ਗਾਣਾ ਸੀ। ਮੈਂ ਤਾਂ ਸਮਝ ਗਈ ਕਿ ਸ਼ਾਇਦ ਇਹ ਇੱਕ ਆਮ ਜਿਹੀ ਹਰਕਤ ਹੈ, ਸ਼ਾਇਦ ਇਸ ਨੂੰ ਵੀ ਭੁੱਖ ਲੱਗੀ ਹੋਵੇ, ਪਰ ਉਸਦੇ ਕੋਲ ਥੋੜ੍ਹੇ ਬਹੁਤ ਪੈਸੇ ਹੋਣ। ਇੰਨਾ ਕੰਮ ਤਾਂ ਕੋਈ ਛੋਟਾ ਬੱਚਾ ਵੀ ਕਰ ਲੈਂਦਾ ਹੈ। ਖੈਰ, ਮੈਂ ਨਾਸ਼ਤਾ ਕਰ ਲਿਆ। ਉਸ ਦੇ ਬਾਅਦ ਮੈਂ ਘਰ ਨੂੰ ਸਾਫ਼ ਕਰਨ ਲੱਗੀ। ਮੈਂ ਇਹ ਪੁੱਛਣਾ ਭੁੱਲ ਹੀ ਗਈ ਸੀ ਕਿ ਇਹ ਘਰ ਕਿਵੇਂ ਚੱਲਦਾ ਹੈ, ਪਰ ਫਿਲਹਾਲ ਤਾਂ ਘਰ ਵਿੱਚ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਸਨ। ਮੈਂ ਉਸਦੇ ਭਰਾ ਦਾ ਨੰਬਰ ਮਿਲਾਇਆ, ਪਰ ਨੰਬਰ ਨਹੀਂ ਮਿਲ ਰਿਹਾ ਸੀ। ਮੈਂ ਦੁਪਹਿਰ ਦਾ ਖਾਣਾ ਵੀ ਬਣਾ ਦਿੱਤਾ। ਮੇਰੇ ਘਰ ਵਿੱਚ ਅਜਿਹੇ ਹੀ ਦਿਨ ਚੱਲਣ ਲੱਗੇ। ਮੇਰਾ ਪਤੀ ਅਚਾਨਕ ਹੀ ਕਿਤੇ ਚਲਾ ਗਿਆ ਤਾਂ ਮੈਂ ਪਰੇਸ਼ਾਨ ਹੋ ਗਈ।
ਮੈਨੂੰ ਲੱਗਾ ਕਿ ਪਤਾ ਨਹੀਂ ਸ਼ਾਇਦ ਘਰੋਂ ਹੀ ਭੱਜ ਗਿਆ ਹੈ। ਇਸ ਲਈ ਮੈਂ ਉਸਦੇ ਭਰਾ ਨੂੰ ਕਾਲ ਕੀਤੀ। ਉਸਨੇ ਕਿਹਾ ਕਿ ਹਾਂ, ਉਹ ਕਦੇ-ਕਦੇ ਚਲਾ ਜਾਂਦਾ ਹੈ, ਪਰ ਵਾਪਸ ਆ ਜਾਂਦਾ ਹੈ। ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਰਾਤ ਤੱਕ ਵਾਪਸ ਆ ਜਾਵੇਗਾ। ਜੇਕਰ ਰਾਤ ਤੱਕ ਵੀ ਵਾਪਸ ਨਹੀਂ ਆਇਆ ਤਾਂ ਫਿਰ ਤੁਸੀਂ ਮੈਨੂੰ ਦੱਸ ਦੇਣਾ। ਮੈਂ ਕਿਹਾ ਕਿ ਠੀਕ ਹੈ। ਰਾਤ ਹੋਈ ਤਾਂ ਮੇਰਾ ਪਤੀ ਵਾਪਸ ਆ ਗਿਆ। ਉਸਦੇ ਹੱਥ ਵਿੱਚ ਕੋਈ ਚੀਜ਼ ਸੀ ਜੋ ਉਸਨੇ ਮੈਨੂੰ ਫੜਾ ਦਿੱਤੀ। ਮੈਂ ਖੋਲ੍ਹ ਕੇ ਦੇਖਿਆ ਤਾਂ ਉਸਦੇ ਅੰਦਰ ਫੁੱਲ ਸਨ। ਮੈਂ ਕਿਹਾ, ਇਹ ਕੀ ਹੈ? ਤਾਂ ਉਸਨੇ ਕਿਹਾ, ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ। ਮੈਂ ਹੈਰਾਨ ਰਹਿ ਗਈ। ਉਸਨੇ ਫੁੱਲ ਮੇਰੇ ਕੋਲ ਰੱਖੇ ਅਤੇ ਖੁਦ ਦੂਜੇ ਕਮਰੇ ਵਿੱਚ ਚਲਾ ਗਿਆ। ਥੋੜ੍ਹੀ ਦੇਰ ਦੇ ਬਾਅਦ ਤਾਂ ਉਹ ਕਮਰਾ ਅੰਦਰੋਂ ਬੰਦ ਸੀ। ਉਸ ਦਿਨ ਤੋਂ ਮੇਰੇ ਦਿਨ ਚੰਗੇ ਗੁਜ਼ਰ ਰਹੇ ਸਨ। ਜਿਵੇਂ ਮੈਂ ਸੋਚਿਆ ਸੀ ਉਸ ਤਰ੍ਹਾਂ ਦਾ ਕੁਝ ਨਹੀਂ ਹੋ ਰਿਹਾ ਸੀ, ਬਲਕਿ ਸਭ ਚੰਗਾ ਹੀ ਹੋ ਰਿਹਾ ਸੀ। ਬਲਕਿ ਮੇਰਾ ਪਤੀ ਮੇਰੇ ਲਈ ਰੋਜ਼ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦਾ ਸੀ। ਪਤਾ ਨਹੀਂ ਉਸਦੇ ਕੋਲ ਪੈਸੇ ਕਿੱਥੋਂ ਆਉਂਦੇ ਸਨ। ਘਰ ਵਿੱਚ ਵੀ ਹਰ ਚੀਜ਼ ਮੌਜੂਦ ਸੀ। ਮੇਰੇ ਘਰ ਦਾ ਸਮਾਨ ਥੋੜ੍ਹਾ ਖਤਮ ਹੋਣ ਲੱਗਾ ਤਾਂ ਇੱਕ ਦਿਨ ਉਸਦਾ ਭਰਾ ਆਇਆ ਤਾਂ ਉਸਨੇ ਆ ਕੇ ਵੀਹ ਹਜ਼ਾਰ ਰੁਪਏ ਮੈਨੂੰ ਦਿੱਤੇ। ਮੈਂ ਕਿਹਾ ਕਿ ਇਹ ਘਰ ਵੀ ਤੁਸੀਂ ਹੀ ਚਲਾਉਂਦੇ ਹੋ? ਉਸਨੇ ਕਿਹਾ, ਨਹੀਂ, ਅਜਿਹੀ ਕੋਈ ਗੱਲ ਨਹੀਂ ਹੈ। ਦਰਅਸਲ ਸਾਡੇ ਦੋਵਾਂ ਭਰਾਵਾਂ ਦੇ ਨਾਮ ਕੁਝ ਦੁਕਾਨਾਂ ਹਨ, ਉਹਨਾਂ ਦਾ ਕਿਰਾਇਆ ਆਉਂਦਾ ਹੈ ਤਾਂ ਮੈਂ ਉਸ ਵਿੱਚੋਂ ਮਹੀਨੇ ਵਿੱਚ ਦੋ ਵਾਰ ਵੀਹ ਤੋਂ ਬਾਈ ਹਜ਼ਾਰ ਦੇ ਜਾਂਦਾ ਹਾਂ। ਤੁਹਾਨੂੰ ਹੋਰ ਵੀਹ ਹਜ਼ਾਰ ਰੁਪਏ ਪੰਦਰਾਂ ਤਰੀਕ ਨੂੰ ਮਿਲ ਜਾਣਗੇ। ਅੱਜ ਪਹਿਲੀ ਤਰੀਕ ਹੈ ਤਾਂ ਮੈਂ ਤੁਹਾਨੂੰ ਪੈਸੇ ਦੇਣ ਲਈ ਆ ਗਿਆ ਹਾਂ। ਮੈਂ ਕਿਹਾ, ਠੀਕ ਹੈ। ਮੈਂ ਘਰ ਦੀ ਜ਼ਰੂਰਤ ਦਾ ਸਮਾਨ ਲੈ ਲਿਆ। ਉਸ ਘਰ ਵਿੱਚ ਟੀਵੀ ਵੀ ਸੀ, ਏਸੀ ਵੀ ਸੀ, ਸਭ ਕੁਝ ਸੀ। ਇੱਕ ਦਿਨ ਭੁੱਲੇ ਭਟਕੇ ਮੇਰੀ ਭਾਬੀ ਅਤੇ ਭਰਾ ਇੱਥੇ ਆ ਗਏ। ਉਹਨਾਂ ਨੂੰ ਤਾਂ ਪਤਾ ਸੀ ਕਿ ਉਹਨਾਂ ਨੇ ਮੇਰਾ ਵਿਆਹ ਪਾਗਲ ਨਾਲ ਕਰਵਾਇਆ ਹੈ ਅਤੇ ਮੈਨੂੰ ਪਤਾ ਸੀ ਕਿ ਦੇਖਣ ਆਏ ਹੋਣਗੇ ਕਿ ਮੇਰਾ ਕੀ ਹਾਲ ਹੋਇਆ ਹੈ। ਪਰ ਜਦੋਂ ਮੈਨੂੰ ਦੇਖਿਆ ਤਾਂ ਉਹ ਹੈਰਾਨ ਰਹਿ ਗਏ। ਮੈਂ ਨਵਾਂ ਜੋੜਾ ਪਾਇਆ ਹੋਇਆ ਸੀ। ਮੇਰੀ ਭਾਬੀ ਨੇ ਕਿਹਾ, ਇਹ ਜੋੜਾ ਕਿੱਥੋਂ ਆਇਆ? ਇਹਨਾਂ ਲੋਕਾਂ ਨੇ ਤਾਂ ਤੁਹਾਡੇ ਲਈ ਸਿਰਫ ਦੋ ਹੀ ਜੋੜੇ ਬਣਵਾਏ ਸਨ ਅਤੇ ਅਸੀਂ ਵੀ ਤੁਹਾਡੇ ਲਈ ਕੁਝ ਨਹੀਂ ਬਣਾਇਆ। ਮੈਂ ਕਿਹਾ, ਮੇਰੇ ਪਤੀ ਨੇ ਮੈਨੂੰ ਲਿਆ ਕੇ ਦਿੱਤਾ ਹੈ। ਉਸਨੇ ਕਿਹਾ ਕਿ ਤੁਹਾਡੇ ਪਤੀ ਨੂੰ ਤਾਂ ਮੂੰਹ ਹੱਥ ਧੋਣਾ ਨਹੀਂ ਆਉਂਦਾ, ਤਾਂ ਤੁਹਾਡੇ ਲਈ ਜੋੜਾ ਕਿੱਥੋਂ ਲਿਆਵੇਗਾ? ਮੈਂ ਕਿਹਾ ਕਿ ਉਸੇ ਨੇ ਮੈਨੂੰ ਲਿਆ ਕੇ ਦਿੱਤਾ ਹੈ ਅਤੇ ਤੁਹਾਨੂੰ ਕਿਸਨੇ ਕਿਹਾ ਕਿ ਉਸ ਨੂੰ ਮੂੰਹ ਹੱਥ ਧੋਣਾ ਨਹੀਂ ਆਉਂਦਾ? ਇਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੇ ਲਈ ਕੀ ਕੀ ਲੈ ਕੇ ਆਇਆ ਹੈ। ਜਦੋਂ ਮੈਂ ਸਾਰੀਆਂ ਚੀਜ਼ਾਂ ਆਪਣੀ ਭਾਬੀ ਨੂੰ ਦਿਖਾਈਆਂ ਤਾਂ ਉਹ ਵੀ ਹੈਰਾਨ ਰਹਿ ਗਈ।
ਉਸਨੇ ਕਿਹਾ ਕਿ ਇਹ ਸਭ ਕੁਝ ਕਿੱਥੋਂ ਲੈ ਕੇ ਆ ਰਿਹਾ ਹੈ, ਕਿਤੇ ਚੋਰੀ ਕਰਕੇ ਤਾਂ ਨਹੀਂ ਲਿਆ ਰਿਹਾ। ਮੈਂ ਕਿਹਾ ਕਿ ਇਹ ਚੀਜ਼ਾਂ ਤਾਂ ਬਿਲਕੁਲ ਨਵੀਆਂ ਹਨ। ਉਸਨੇ ਕਿਹਾ, ਨਵੀਆਂ ਤਾਂ ਨਹੀਂ ਲੱਗ ਰਹੀਆਂ, ਇਹ ਕੀ ਗੱਲ ਹੋ ਗਈ? ਉਹਨਾਂ ਨੂੰ ਤਾਂ ਅਜਿਹਾ ਹੋ ਗਿਆ ਜਿਵੇਂ ਤੀਰ ਨਿਸ਼ਾਨੇ ਤੇ ਨਹੀਂ ਲੱਗਾ, ਕਿ ਜਿਵੇਂ ਉਹ ਮੇਰੇ ਨਾਲ ਕੁਝ ਬੁਰਾ ਕਰਨਾ ਚਾਹੁੰਦੀ ਸੀ, ਪਰ ਬੁਰਾ ਨਹੀਂ ਹੋਇਆ, ਤਾਂ ਬੜੀ ਪਰੇਸ਼ਾਨ ਹੋ ਗਈ। ਖੈਰ, ਮੈਂ ਵੀ ਸਿਰ ਚੁੱਕ ਕੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਦਿਖਾਈਆਂ ਤੇ ਮੈਂ ਬੜੀ ਖੁਸ਼ ਹੋ ਗਈ। ਮੇਰੀ ਭਾਬੀ ਨੇ ਕਿਹਾ, ਦੇਖੋ, ਸ਼ਾਇਦ ਮੈਂ ਜਲਦਬਾਜ਼ੀ ਵਿੱਚ ਆ ਕੇ ਗਲਤ ਫੈਸਲਾ ਕਰ ਦਿੱਤਾ ਸੀ, ਪਰ ਤੁਸੀਂ ਤਾਂ ਖੁਸ਼ ਲੱਗ ਰਹੇ ਹੋ। ਮੈਂ ਆਪਣੇ ਭਰਾ ਨੂੰ ਵੀ ਕਿਹਾ ਕਿ ਤੁਸੀਂ ਕੋਈ ਗਲਤ ਫੈਸਲਾ ਨਹੀਂ ਕੀਤਾ, ਮੈਂ ਸੱਚਮੁੱਚ ਖੁਸ਼ ਹਾਂ। ਮੈਨੂੰ ਕੋਈ ਦਿੱਕਤ ਨਹੀਂ ਹੈ, ਮੈਨੂੰ ਇਸ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਅਸੀਂ ਵੀ ਤਾਂ ਗਰੀਬ ਲੋਕ ਹੀ ਸੀ ਨਾ। ਜੇਕਰ ਸਾਡਾ ਵਿਆਹ ਹੁੰਦਾ ਤਾਂ ਸਾਡੇ ਜਿਹੇ ਲੋਕਾਂ ਵਿੱਚ ਹੀ ਹੁੰਦਾ, ਪਰ ਇਹ ਦੇਖ ਲਓ, ਇਹ ਲੋਕ ਤਾਂ ਤੁਹਾਡੇ ਤੋਂ ਚੰਗੇ ਹਨ। ਇਸ ਘਰ ਵਿੱਚ ਤਾਂ ਏਸੀ ਵੀ ਲੱਗਾ ਹੋਇਆ ਹੈ, ਗਰਮੀ ਹੁੰਦੀ ਵੀ ਹੈ ਤਾਂ ਸਕੂਨ ਦੀ ਨੀਂਦ ਆਉਂਦੀ ਹੈ। ਮੇਰੀ ਭਾਬੀ ਦਾ ਮੂੰਹ ਲਟਕ ਕੇ ਰਹਿ ਗਿਆ ਸੀ। ਮੈਨੂੰ ਪਤਾ ਸੀ ਕਿ ਘਰ ਜਾਂਦੇ ਹੀ ਇਹ ਮੇਰੇ ਭਰਾ ਨਾਲ ਝਗੜਾ ਕਰੇਗੀ। ਚੰਗੀ ਗੱਲ ਹੈ, ਮੈਨੂੰ ਖੁਸ਼ ਦੇਖ ਕੇ ਘਰ ਜਾਂਦੇ ਹਨ, ਆਪਸ ਵਿੱਚ ਝਗੜਾ ਕਰਦੇ ਹਨ, ਇਹੀ ਉਹਨਾਂ ਦੀ ਸਜ਼ਾ ਸੀ। ਮੇਰਾ ਪਤੀ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ ਸੀ। ਮੇਰੀਆਂ ਚੀਜ਼ਾਂ ਵੀ ਲੈ ਕੇ ਆਉਂਦਾ, ਮੇਰਾ ਖਿਆਲ ਵੀ ਰੱਖਦਾ, ਮੇਰਾ ਧਿਆਨ ਵੀ ਰੱਖਦਾ। ਇੱਕ ਦਿਨ ਮੈਂ ਜਾ ਰਹੀ ਸੀ ਕਿ ਮੇਰੇ ਪੈਰ ਤੇ ਕੋਈ ਚੀਜ਼ ਲੱਗ ਗਈ ਤਾਂ ਉਸਨੇ ਮੇਰੇ ਪੈਰ ਤੇ ਪੱਟੀ ਬੰਨ੍ਹੀ, ਪਰ ਰਾਤ ਹੁੰਦੀ ਤਾਂ ਉਹ ਦੂਜੇ ਕਮਰੇ ਵਿੱਚ ਚਲਾ ਜਾਂਦਾ ਅਤੇ ਅੰਦਰੋਂ ਤਾਲਾ ਲਗਾ ਲੈਂਦਾ ਸੀ। ਮੈਂ ਬੜੀ ਪਰੇਸ਼ਾਨ ਹੁੰਦੀ ਸੀ ਕਿ ਇਹ ਕਿਸ ਕਿਸਮ ਦਾ ਮਾਮਲਾ ਹੈ। ਮੈਂ ਉਸ ਨਾਲ ਗੱਲ ਕਰਨਾ ਚਾਹੁੰਦੀ ਸੀ, ਪੁੱਛਣਾ ਚਾਹੁੰਦੀ ਸੀ। ਮੈਂ ਫਿਲਮਾਂ ਡਰਾਮਿਆਂ ਵਿੱਚ ਸਭ ਦੇਖਿਆ ਸੀ ਕਿ ਮੁਹੱਬਤ ਨਾਲ ਇਨਸਾਨ ਠੀਕ ਹੋ ਜਾਂਦਾ ਹੈ। ਸ਼ਾਇਦ ਮੈਂ ਵੀ ਉਸ ਨੂੰ ਠੀਕ ਕਰ ਲੈਂਦੀ ਅਤੇ ਜੇਕਰ ਉਹ ਠੀਕ ਹੋ ਜਾਂਦਾ ਤਾਂ ਫਿਰ ਇਸ ਦੁਨੀਆ ਦਾ ਸਭ ਤੋਂ ਚੰਗਾ ਮਰਦ ਹੁੰਦਾ, ਕਿਉਂਕਿ ਖੂਬਸੂਰਤ ਉਹ ਸੀ ਹੀ, ਜਵਾਨ ਵੀ ਸੀ, ਪੈਸਿਆਂ ਦੀ ਵੀ ਕੋਈ ਕਮੀ ਨਹੀਂ ਸੀ, ਘਰ ਵੀ ਉਸਦਾ ਆਪਣਾ ਸੀ, ਪਰ ਇੰਨਾ ਸਾਰਾ ਸਮਾਨ ਵੀ ਸੀ। ਜੇਕਰ ਅਜਿਹਾ ਹੀ ਹੁੰਦਾ ਤਾਂ ਮੇਰੀ ਪੂਰੀ ਜ਼ਿੰਦਗੀ ਸੈੱਟ ਹੋ ਜਾਂਦੀ, ਪਰ ਉਹ ਮੇਰੇ ਨਾਲ ਗੱਲ ਨਹੀਂ ਕਰਦਾ ਸੀ। ਮੇਰੀ ਇੱਕ ਦੋਸਤ ਪਾਗਲਾਂ ਦੀ ਡਾਕਟਰ ਬਣ ਗਈ ਸੀ। ਉਸਨੇ ਮੈਨੂੰ ਇੱਕ ਵਾਰ ਦੱਸਿਆ ਸੀ ਕਿ ਅਜਿਹੇ ਲੋਕਾਂ ਨੂੰ ਬਹੁਤ ਪਿਆਰ ਅਤੇ ਮੁਹੱਬਤ ਦੀ ਜ਼ਰੂਰਤ ਹੁੰਦੀ ਹੈ ਅਤੇ ਜੇਕਰ ਇਹਨਾਂ ਦੀ ਜ਼ਿੰਦਗੀ ਵਿੱਚ ਕੋਈ ਹੋਵੇ ਤਾਂ ਉਸ ਨੂੰ ਇਹ ਬਹੁਤ ਪਿਆਰ ਅਤੇ ਮੁਹੱਬਤ ਦਿੰਦੇ ਹਨ, ਮਤਲਬ ਆਮ ਇਨਸਾਨ ਤੋਂ ਜ਼ਿਆਦਾ। ਪਰ ਇੱਥੇ ਤਾਂ ਮਾਮਲਾ ਉਲਟਾ ਸੀ। ਹੌਲੀ-ਹੌਲੀ ਮੈਨੂੰ ਗੱਲ ਸਮਝ ਆਉਣ ਲੱਗੀ ਕਿ ਜੋ ਵੀ ਮਾਮਲਾ ਹੈ ਉਸ ਦਾ ਸੰਬੰਧ ਉਸ ਕਮਰੇ ਨਾਲ ਜ਼ਰੂਰ ਹੈ, ਕਿਉਂਕਿ ਮੇਰਾ ਪਤੀ ਉਸ ਕਮਰੇ ਵਿੱਚ ਹੀ ਚਲਾ ਜਾਂਦਾ ਸੀ। ਇਸ ਲਈ ਮੈਂ ਸੋਚ ਲਿਆ ਕਿ ਮੈਨੂੰ ਪਤਾ ਲਗਾਉਣਾ ਹੋਵੇਗਾ ਕਿ ਉਸ ਕਮਰੇ ਵਿੱਚ ਕੀ ਕਰਦਾ ਹੈ। ਮੈਂ ਇੱਕ ਵਾਰ ਉਸ ਕਮਰੇ ਵਿੱਚ ਗਈ ਸੀ, ਉੱਥੇ ਅਜਿਹਾ ਕੁਝ ਵੀ ਨਹੀਂ ਸੀ। ਮੇਰੀ ਭਾਬੀ ਨੇ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਪਾਗਲ ਨਾਲ ਵਿਆਹ ਹੋਇਆ ਹੈ, ਲੇਕਿਨ ਉਹ ਬੜੇ ਚੰਗੇ ਹਾਲਾਤ ਵਿੱਚ ਹੈ।
ਉਸਦੇ ਮੂੰਹੋਂ ਨਿਕਲ ਗਿਆ ਹੋਵੇਗਾ ਕਿ ਇਹ ਗੱਲ ਤੇਰੇ ਮੇਰੇ ਤੱਕ ਵੀ ਪਹੁੰਚ ਗਈ ਸੀ, ਕਿਉਂਕਿ ਮੁਹੱਲਾ ਤਾਂ ਇੱਕ ਹੀ ਸੀ। ਮੈਂ ਕਹਿੰਦੀ ਸੀ ਕਿ ਹਾਂ, ਭਗਵਾਨ ਦਾ ਸ਼ੁਕਰ ਹੈ, ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ, ਮੇਰੇ ਕੋਲ ਸਭ ਕੁਝ ਹੈ। ਮੇਰੇ ਕੋਲ ਪੈਸੇ ਵੀ ਹੁੰਦੇ ਸਨ, ਘਰ ਦੇ ਸਾਰੇ ਮਾਮਲਾਤ ਮੇਰੇ ਹੱਥਾਂ ਵਿੱਚ ਹੁੰਦੇ ਸਨ, ਪੈਸਾ ਆ ਜਾਂਦਾ ਸੀ। ਮੇਰਾ ਪਤੀ ਮੇਰਾ ਖਿਆਲ ਵੀ ਕਰਦਾ ਸੀ ਅਤੇ ਰੋਜ਼ ਮੇਰੇ ਲਈ ਕੋਈ ਨਾ ਕੋਈ ਨਵੀਂ ਚੀਜ਼ ਵੀ ਲੈ ਕੇ ਆਉਂਦਾ ਸੀ। ਉਹ ਕਿੱਥੇ ਜਾਂਦਾ ਸੀ ਮੈਨੂੰ ਨਹੀਂ ਪਤਾ। ਮੈਂ ਇੱਕ ਵਾਰ ਉਸਦੇ ਪਿੱਛੇ-ਪਿੱਛੇ ਗਈ, ਪਰ ਮੈਨੂੰ ਰਸਤੇ ਦਾ ਨਹੀਂ ਪਤਾ ਸੀ, ਇਸ ਲਈ ਮੈਂ ਵਾਪਸ ਆ ਗਈ ਕਿ ਮੈਂ ਕਿਤੇ ਗੁੰਮ ਹੀ ਨਾ ਹੋ ਜਾਵਾਂ ਅਤੇ ਉਹ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਪਤਾ ਨਹੀਂ ਕਿੱਥੇ ਚਲਾ ਗਿਆ। ਉਸਨੂੰ ਰਸਤਿਆਂ ਦਾ ਬਹੁਤ ਚੰਗੀ ਤਰ੍ਹਾਂ ਪਤਾ ਸੀ। ਸ਼ਾਇਦ ਕਿਸੇ ਬਾਗ ਵਿੱਚ ਬੱਚਿਆਂ ਨਾਲ ਖੇਡਣ ਲਈ ਜਾਂਦਾ ਹੋਵੇਗਾ, ਕਿਉਂਕਿ ਉਸਦੇ ਕੋਲ ਇਸ ਤਰ੍ਹਾਂ ਦਾ ਕਾਫੀ ਸਮਾਨ ਸੀ। ਇਸ ਲਈ ਮੈਂ ਇਸ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ, ਪਰ ਮੈਨੂੰ ਇਹ ਗੱਲ ਜ਼ਰੂਰ ਪਤਾ ਲਗਾਉਣੀ ਸੀ ਕਿ ਕਮਰੇ ਵਿੱਚ ਕੀ ਕਰਦਾ ਹੈ ਅਤੇ ਉਹ ਦਿਨ ਦੇ ਵਕਤ ਕਮਰੇ ਨੂੰ ਤਾਲਾ ਲਗਾ ਕੇ ਚਲਾ ਜਾਂਦਾ ਸੀ। ਇੱਕ ਦਿਨ ਮੈਂ ਚਾਬੀ ਗਾਇਬ ਕਰ ਦਿੱਤੀ ਅਤੇ ਤਾਲਾ ਵੀ ਖੋਲ੍ਹ ਦਿੱਤਾ। ਉਸ ਨੂੰ ਹੋਰ ਤਾਲਾ ਨਾ ਮਿਲਿਆ ਤਾਂ ਉਹ ਬਗੈਰ ਤਾਲਾ ਲਗਾਏ ਹੀ ਚਲਾ ਗਿਆ। ਮੇਰਾ ਪਲਾਨ ਸੀ ਕਿ ਮੈਂ ਪਹਿਲਾਂ ਤੋਂ ਹੀ ਕਮਰੇ ਦੇ ਅੰਦਰ ਲੁਕ ਜਾਵਾਂਗੀ ਅਤੇ ਜਦੋਂ ਕਮਰੇ ਵਿੱਚ ਆਵੇਗਾ ਤਾਂ ਮੈਨੂੰ ਪਤਾ ਚੱਲ ਜਾਵੇਗਾ ਕਿ ਉਹ ਕੀ ਕਰ ਰਿਹਾ ਹੈ। ਪਰ ਜਿਵੇਂ ਹੀ ਘਰ ਆਇਆ, ਮੈਨੂੰ ਭਾਲ ਰਿਹਾ ਸੀ। ਮੇਰੇ ਨਾਲ ਕਦੇ-ਕਦੇ ਥੋੜ੍ਹੀਆਂ ਬਹੁਤ ਗੱਲਾਂ ਵੀ ਕਰ ਲੈਂਦਾ ਸੀ। ਉਸ ਨੂੰ ਮੇਰਾ ਨਾਮ ਵੀ ਯਾਦ ਹੋ ਗਿਆ ਸੀ। ਮੈਨੂੰ ਮੇਰੇ ਨਾਮ ਨਾਲ ਹੀ ਬੁਲਾਉਂਦਾ ਸੀ। ਕਦੇ-ਕਦੇ ਦੇਖ ਕੇ ਬੜਾ ਦੁੱਖ ਹੁੰਦਾ ਸੀ ਕਿ ਇਹ ਵੀ ਤਾਂ ਕਿਸੇ ਦੀ ਔਲਾਦ ਹੈ, ਕਿੰਨਾ ਖੂਬਸੂਰਤ ਨੌਜਵਾਨ ਹੈ ਅਤੇ ਇਸ ਦੇ ਨਾਲ ਪਤਾ ਨਹੀਂ ਕੀ ਹੋਇਆ ਕਿ ਪਾਗਲ ਹੋ ਗਿਆ। ਜ਼ਾਹਿਰ ਹੈ ਇਹ ਪਾਗਲ ਪੈਦਾ ਤਾਂ ਨਹੀਂ ਹੋਇਆ ਹੋਵੇਗਾ, ਕਿਉਂਕਿ ਕਹਿੰਦੇ ਹਨ ਅਜਿਹੇ ਲੋਕਾਂ ਦੀ ਉਮਰ ਘੱਟ ਹੁੰਦੀ ਹੈ। ਸ਼ਾਇਦ ਇਸ ਦੇ ਨਾਲ ਕੁਝ ਹਾਦਸਾ ਹੋਇਆ ਹੋਵੇਗਾ। ਮੈਂ ਉਸਦੇ ਭਰਾ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸਨੇ ਮੈਨੂੰ ਕੁਝ ਨਹੀਂ ਦੱਸਿਆ ਸੀ ਕਿ ਵਕਤ ਦੇ ਨਾਲ-ਨਾਲ ਤੁਹਾਨੂੰ ਸਭ ਕੁਝ ਪਤਾ ਚੱਲ ਜਾਵੇਗਾ। ਇਹ ਕਿਸ ਕਿਸਮ ਦੀ ਗੱਲ ਸੀ? ਵਕਤ ਦੇ ਨਾਲ ਕਿਵੇਂ ਪਤਾ ਚੱਲਦਾ? ਮੈਨੂੰ ਮੇਰੇ ਪਤੀ ਦੀਆਂ ਪੁਰਾਣੀਆਂ ਤਸਵੀਰਾਂ ਮਿਲੀਆਂ ਸਨ। ਉਹ ਸ਼ਕਲ ਤੋਂ ਬਹੁਤ ਹੀ ਗੁੱਸੇ ਵਾਲਾ ਅਤੇ ਜਿੱਦੀ ਲੱਗਦਾ ਸੀ। ਅਜਿਹਾ ਲੱਗਦਾ ਸੀ ਕਿ ਜਿਵੇਂ ਪੂਰੇ ਖਾਨਦਾਨ ਦਾ ਸਭ ਤੋਂ ਖੂਬਸੂਰਤ ਨੌਜਵਾਨ ਸੀ, ਪਰ ਫਿਰ ਅਜਿਹੇ ਹਾਲ ਤੇ ਕਿਵੇਂ ਪਹੁੰਚ ਗਿਆ? ਕਿਤੇ ਇਸ ਨੂੰ ਕਿਸੇ ਦੀ ਬਦਦੁਆ ਤਾਂ ਨਹੀਂ ਲੱਗੀ ਸੀ? ਮਨ ਵਿੱਚ ਅਜਿਹੀਆਂ ਹੀ ਉਲਟੀਆਂ ਸਿੱਧੀਆਂ ਗੱਲਾਂ ਅਤੇ ਸਵਾਲ ਆਉਂਦੇ ਰਹਿੰਦੇ ਸਨ। ਅੱਜ ਤਾਂ ਮੈਨੂੰ ਪਤਾ ਚੱਲ ਹੀ ਜਾਣਾ ਸੀ। ਫਿਰ ਉਸ ਦੇ ਬਾਅਦ ਮੈਂ ਦੇਖਦੀ ਕਿ ਮੈਨੂੰ ਕੀ ਕਰਨਾ ਹੈ। ਕਿਤੇ ਕੋਈ ਐਸੀ ਵੈਸੀ ਗੱਲ ਨਾ ਹੋਵੇ। ਮੇਰਾ ਪਤੀ ਫਿਰ ਤੋਂ ਮੇਰੇ ਲਈ ਕੋਈ ਚੀਜ਼ ਲੈ ਕੇ ਆਇਆ ਸੀ। ਕਮਰੇ ਵਿੱਚ ਗਿਆ, ਪਰ ਉਸਨੇ ਮਹਿਸੂਸ ਕੀਤਾ ਕਿ ਮੈਂ ਕਮਰੇ ਵਿੱਚ ਨਹੀਂ ਹਾਂ, ਤਾਂ ਉਹ ਚੀਜ਼ ਉੱਥੇ ਹੀ ਰੱਖ ਦਿੱਤੀ। ਮੈਨੂੰ ਥੈਲੇ ਰੱਖਣ ਦੀ ਆਵਾਜ਼ ਆਈ ਸੀ। ਉਸ ਕਮਰੇ ਵਿੱਚ ਆ ਗਿਆ। ਮੈਂ ਕਮਰੇ ਦੇ ਅੰਦਰ ਹੀ ਲੁਕੀ ਸੀ।
ਉਸਨੇ ਦਰਵਾਜ਼ੇ ਨੂੰ ਅੰਦਰੋਂ ਤਾਲਾ ਲਗਾ ਲਿਆ ਅਤੇ ਕੁਰਸੀ ਤੇ ਸਿਰ ਫੜ ਕੇ ਬੈਠ ਗਿਆ। ਮੈਂ ਪਰਦੇ ਦੇ ਪਿੱਛੇ ਉਸ ਨੂੰ ਦੇਖ ਰਹੀ ਸੀ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਮੈਂ ਕਮਰੇ ਦੇ ਅੰਦਰ ਹਾਂ। ਉਹ ਸਿਰ ਨੂੰ ਅਜਿਹੇ ਅੰਦਾਜ਼ ਵਿੱਚ ਫੜੀ ਬੈਠਾ ਸੀ, ਅਜਿਹਾ ਲੱਗਦਾ ਸੀ ਜਿਵੇਂ ਕੋਈ ਵੱਡਾ ਆਦਮੀ ਕੁਝ ਸੋਚ ਰਿਹਾ ਹੋਵੇ। ਉਸਦੇ ਚਿਹਰੇ ਤੋਂ ਅਚਾਨਕ ਪਾਗਲਾਂ ਵਾਲੇ ਜਜ਼ਬਾਤ ਹੀ ਗਾਇਬ ਹੋ ਗਏ ਸਨ। ਮਾਮਲਾ ਮੈਨੂੰ ਕੁਝ ਗੜਬੜ ਲੱਗ ਰਿਹਾ ਸੀ। ਕੋਈ ਨਾ ਕੋਈ ਗੱਲ ਸੀ ਜੋ ਆਮ ਨਹੀਂ ਸੀ। ਥੋੜ੍ਹੀ ਦੇਰ ਬਾਅਦ ਉਸਨੇ ਆਪਣੀ ਜੇਬ ਵਿੱਚੋਂ ਇੱਕ ਵੱਡਾ ਜਿਹਾ ਫੋਨ ਕੱਢਿਆ। ਮੈਂ ਹੈਰਾਨ ਰਹਿ ਗਈ ਕਿ ਇਹ ਵੱਡਾ ਫੋਨ ਇਸਦੇ ਕੋਲ ਕਦੋਂ ਆਇਆ ਅਤੇ ਫੋਨ ਵੀ ਬਿਲਕੁਲ ਠੀਕ-ਠਾਕ ਸੀ, ਟੁੱਟਿਆ ਹੋਇਆ ਵੀ ਨਹੀਂ ਸੀ, ਜਦੋਂ ਕਿ ਬਾਕੀ ਉਸ ਦੀਆਂ ਸਾਰੀਆਂ ਚੀਜ਼ਾਂ ਟੁੱਟੀਆਂ ਹੋਈਆਂ ਸਨ। ਫੋਨ ਤੇ ਕਿਸੇ ਨਾਲ ਗੱਲ ਕਰਨ ਲੱਗਾ ਅਤੇ ਜਦੋਂ ਉਸ ਨਾਲ ਗੱਲ ਕਰਨੀ ਸ਼ੁਰੂ ਕੀਤੀ ਤਾਂ ਮੇਰੀ ਤਾਂ ਅਜਿਹੀ ਹਾਲਤ ਖਰਾਬ ਹੋਈ ਕਿ ਮੈਂ ਹੈਰਾਨ ਰਹਿ ਗਈ। ਉਹ ਤਾਂ ਕਿਸੇ ਸਮਝਦਾਰ ਆਦਮੀ ਦੀ ਤਰ੍ਹਾਂ ਗੱਲਾਂ ਕਰ ਰਿਹਾ ਸੀ ਅਤੇ ਕਹਿ ਰਿਹਾ ਸੀ ਕਿ ਦੇਖੋ, ਮੈਂ ਤੁਹਾਡੇ ਨਾਲ ਪਹਿਲਾਂ ਡੀਲ ਕੀਤੀ ਸੀ ਅਤੇ ਇਹ ਪੈਸੇ ਕਾਰੋਬਾਰ ਵਿੱਚ ਲਗਾ ਦਿਓ। ਜੋ ਮੇਰੀ ਕਿਸਮਤ ਵਿੱਚ ਹੋਵੇਗਾ, ਜੋ ਮੇਰਾ ਨਸੀਬ ਹੋਵੇਗਾ, ਮੈਨੂੰ ਮਿਲ ਜਾਵੇਗਾ। ਮੈਂ ਹੈਰਾਨ ਰਹਿ ਗਈ ਸੀ ਕਿ ਉਹ ਮੇਰਾ ਪਤੀ ਜੋ ਦੁਨੀਆ ਦੇ ਸਾਹਮਣੇ ਪਾਗਲ ਬਣਿਆ ਹੋਇਆ ਹੈ, ਇੱਥੇ ਬੈਠ ਕੇ ਬਿਜ਼ਨਸ ਦੀ ਡੀਲ ਕਰ ਰਿਹਾ ਸੀ, ਲੇਕਿਨ ਫਿਰ ਦੁਨੀਆ ਦੇ ਸਾਹਮਣੇ ਕਿਉਂ ਪਾਗਲ ਬਣਿਆ ਹੋਇਆ ਸੀ ਅਤੇ ਆਪਣੀ ਪਤਨੀ ਨੂੰ ਝੂਠ ਕਿਉਂ ਬੋਲ ਰਿਹਾ ਸੀ? ਆਪਣੀ ਪਤਨੀ ਨੂੰ ਤਾਂ ਦੱਸ ਸਕਦਾ ਸੀ। ਦਿਲ ਤਾਂ ਕੀਤਾ ਕਿ ਸਾਹਮਣੇ ਆ ਜਾਵਾਂ, ਪਰ ਫਿਰ ਸੋਚਿਆ ਕਿ ਦੇਖਦੀ ਹਾਂ ਇਹ ਕੀ ਕਰਦਾ ਹੈ। ਫਿਰ ਥੋੜ੍ਹੀ ਦੇਰ ਬਾਅਦ ਜੇਬ ਵਿੱਚੋਂ ਕਾਫੀ ਸਾਰੇ ਪੈਸੇ ਕੱਢੇ ਅਤੇ ਫਿਰ ਉਹਨਾਂ ਨੂੰ ਇੱਕ ਸਾਈਡ ਤੇ ਰੱਖ ਦਿੱਤਾ। ਫਿਰ ਦੁਬਾਰਾ ਤੋਂ ਕਿਸੇ ਨੂੰ ਫੋਨ ਕੀਤਾ। ਇਸ ਵਾਰ ਮੈਨੂੰ ਸਮਝ ਆਇਆ ਕਿ ਉਹ ਕਿਸ ਨੂੰ ਫੋਨ ਕਰ ਰਿਹਾ ਹੈ। ਉਹ ਆਪਣੇ ਭਰਾ ਨੂੰ ਹੀ ਫੋਨ ਕਰ ਰਿਹਾ ਸੀ। ਉਸਨੇ ਕਿਹਾ ਕਿ ਮੇਰਾ ਦਿਲ ਕਰਦਾ ਹੈ ਮੈਂ ਨਿਸ਼ਾ ਨੂੰ ਸਭ ਕੁਝ ਦੱਸ ਦਿਆਂ। ਮੇਰੀ ਪਤਨੀ ਹੈ, ਮੈਂ ਉਸ ਦੇ ਨਾਲ ਰਹਿਣਾ ਚਾਹੁੰਦਾ ਹਾਂ। ਸ਼ਾਇਦ ਦੂਜਾ ਵਿਅਕਤੀ ਇਹ ਕਹਿ ਰਿਹਾ ਸੀ ਕਿ ਜਲਦਬਾਜ਼ੀ ਨਾ ਕਰੋ, ਤਾਂ ਉਸਨੇ ਕਿਹਾ ਕਿ ਜਲਦਬਾਜ਼ੀ ਕਿਵੇਂ, ਸਾਡੇ ਵਿਆਹ ਨੂੰ ਚਾਰ ਮਹੀਨੇ ਹੋਣ ਵਾਲੇ ਹਨ। ਜਦੋਂ ਮੇਰਾ ਜ਼ਿਕਰ ਹੋਇਆ ਤਾਂ ਮੈਂ ਸਾਹਮਣੇ ਆ ਗਈ। ਮੈਨੂੰ ਦੇਖ ਕੇ ਉਹ ਹੈਰਾਨ ਹੋ ਗਿਆ। ਉਸ ਦਾ ਮੂੰਹ ਖੁੱਲ੍ਹਾ ਦਾ ਖੁੱਲ੍ਹਾ ਰਹਿ ਗਿਆ ਅਤੇ ਫੋਨ ਇੱਕ ਸਾਈਡ ਤੇ ਰੱਖ ਦਿੱਤਾ। ਮੈਂ ਕਿਹਾ ਕਿ ਇਹ ਸਭ ਕੁਝ ਕੀ ਹੈ? ਕਿਉਂ ਦੁਨੀਆ ਦੇ ਸਾਹਮਣੇ ਪਾਗਲ ਬਣੇ ਹੋਏ ਹੋ? ਮੈਂ ਸਭ ਕੁਝ ਸੁਣ ਲਿਆ ਹੈ। ਉਸਨੇ ਕਿਹਾ ਕਿ ਦੇਖੋ, ਮੈਂ ਅੱਜ ਜਾਂ ਕੱਲ੍ਹ ਤੁਹਾਨੂੰ ਦੱਸਣਾ ਹੀ ਸੀ। ਮੈਂ ਕਿਹਾ ਕਿ ਮੈਨੂੰ ਸਾਰੀ ਗੱਲ ਦੱਸੋ, ਅਖੀਰ ਗੱਲ ਕੀ ਹੈ? ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਤਾਂ ਉਸਨੇ ਕਿਹਾ, ਰੋ ਕਿਉਂ ਰਹੇ ਹੋ? ਮੈਂ ਕਿਹਾ, ਮੈਨੂੰ ਨਹੀਂ ਪਤਾ, ਬਸ ਮੈਨੂੰ ਰੋਣਾ ਆ ਰਿਹਾ ਹੈ। ਮੈਨੂੰ ਦੱਸ ਦਿਓ ਕਿ ਕੀ ਗੱਲ ਹੈ।
ਉਸਨੇ ਮੈਨੂੰ ਅਜਿਹੀ ਗੱਲ ਦੱਸੀ ਕਿ ਮੈਂ ਹੈਰਾਨ ਰਹਿ ਗਈ। ਉਸਨੇ ਕਿਹਾ ਕਿ ਮੈਂ ਪੂਰੇ ਮੁਹੱਲੇ ਦਾ ਸਭ ਤੋਂ ਸਮਝਦਾਰ ਅਤੇ ਪੜ੍ਹਿਆ ਲਿਖਿਆ ਲੜਕਾ ਸੀ। ਮੇਰੀ ਬਹੁਤ ਚੰਗੀ ਨੌਕਰੀ ਵੀ ਸੀ। ਅਜੇ ਵੀ ਮੈਂ ਉਸੇ ਨੌਕਰੀ ਵਿੱਚ ਹਾਂ, ਪਰ ਸਾਰੀ ਰਾਤ ਬੈਠ ਕੇ ਆਨਲਾਈਨ ਕੰਮ ਕਰਦਾ ਹਾਂ। ਮੈਂ ਕਿਹਾ ਕਿ ਫਿਰ ਪਾਗਲ ਕਿਉਂ ਬਣੇ ਫਿਰਦੇ ਹੋ? ਤਾਂ ਉਸਨੇ ਕਿਹਾ, ਮੇਰੀ ਕੁਝ ਲੋਕਾਂ ਨਾਲ ਦੋਸਤੀ ਸੀ, ਪਰ ਮੈਨੂੰ ਨਹੀਂ ਪਤਾ ਸੀ ਉਹ ਕਿਸੇ ਹੋਰ ਤਰ੍ਹਾਂ ਦੇ ਲੋਕ ਸਨ। ਇੱਕ ਦਿਨ ਅਸੀਂ ਕਿਤੇ ਚਲੇ ਗਏ, ਉੱਥੇ ਸਾਡਾ ਛੋਟਾ ਜਿਹਾ ਝਗੜਾ ਹੋ ਗਿਆ ਅਤੇ ਸਾਡੇ ਹੱਥੋਂ ਇੱਕ ਆਦਮੀ ਮਰ ਗਿਆ, ਤਾਂ ਸਾਰਾ ਇਲਜ਼ਾਮ ਉਸਨੇ ਮੇਰੇ ਤੇ ਲਗਾ ਦਿੱਤਾ। ਜੇਕਰ ਮੈਂ ਪਾਗਲਪਨ ਦਾ ਨਾਟਕ ਨਾ ਕਰਦਾ ਤਾਂ ਮੈਨੂੰ ਸਜ਼ਾ ਹੋ ਜਾਂਦੀ ਅਤੇ ਮੇਰੀ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਗੁਜ਼ਰ ਜਾਂਦੀ, ਕਿਉਂਕਿ ਉਹ ਸਭ ਲੋਕ ਭੱਜ ਗਏ, ਪਰ ਮੈਂ ਉਸ ਆਦਮੀ ਦੀ ਜਾਨ ਬਚਾਉਣ ਦੇ ਚੱਕਰ ਵਿੱਚ ਉੱਥੇ ਹੀ ਰਹਿ ਗਿਆ। ਪਰ ਉਹ ਵੀ ਇਸ ਦੁਨੀਆ ਤੋਂ ਚਲਾ ਗਿਆ ਅਤੇ ਇਲਜ਼ਾਮ ਮੇਰੇ ਤੇ ਆ ਗਿਆ। ਮੈਨੂੰ ਪੁਲਿਸ ਫੜ ਕੇ ਲੈ ਗਈ ਸੀ। ਅਜੇ ਵੀ ਉਹ ਲੋਕ ਇਸੇ ਮੁਹੱਲੇ ਵਿੱਚ ਰਹਿੰਦੇ ਸਨ। ਉਸ ਦਾ ਮੇਰੀ ਵਜ੍ਹਾ ਨਾਲ ਨੁਕਸਾਨ ਹੋਇਆ, ਇਸ ਲਈ ਮੈਨੂੰ ਪਾਗਲਪਨ ਦੀ ਐਕਟਿੰਗ ਕਰਨੀ ਪਈ। ਪਰ ਸੁਣਿਆ ਹੈ ਹੁਣ ਉਹਨਾਂ ਨੇ ਆਪਣਾ ਘਰ-ਬਾਰ ਵੇਚ ਦਿੱਤਾ ਹੈ ਅਤੇ ਇੱਕ ਮਹੀਨੇ ਬਾਅਦ ਇੱਥੋਂ ਜਾ ਰਹੇ ਹਨ। ਬਸ ਉਸ ਦੇ ਬਾਅਦ ਮੈਂ ਆਪਣੇ ਤਰੀਕੇ ਨਾਲ ਰਹਿ ਸਕਦਾ ਹਾਂ। ਤੁਹਾਨੂੰ ਇਹ ਸਭ ਕੁਝ ਮੈਂ ਇਸ ਲਈ ਨਹੀਂ ਦੱਸਿਆ ਕਿ ਇੱਕ ਵਾਰ ਉਹ ਲੋਕ ਇੱਥੋਂ ਚਲੇ ਜਾਣ ਤਾਂ ਫਿਰ ਮੈਂ ਤੁਹਾਨੂੰ ਵੀ ਦੱਸ ਦਿਆਂਗਾ। ਤੁਹਾਡੇ ਭਰਾ ਨੇ ਜਦੋਂ ਕਿਹਾ ਕਿ ਉਸ ਨੂੰ ਇਹ ਰਿਸ਼ਤਾ ਕਬੂਲ ਹੈ ਤਾਂ ਅਸੀਂ ਲੋਕ ਬੜੇ ਹੈਰਾਨ ਹੋਏ। ਸਾਨੂੰ ਪਤਾ ਚੱਲ ਗਿਆ ਸੀ, ਇਸ ਲਈ ਮੈਂ ਬਿਨਾਂ ਦੇਖੇ ਹੀ ਵਿਆਹ ਲਈ ਹਾਂ ਕਰ ਦਿੱਤੀ। ਸੋਚਿਆ ਕੋਈ ਤਾਂ ਪੁੰਨ ਕਮਾ ਲਵਾਂ ਤੁਹਾਨੂੰ ਬਚਾਉਣ ਦੀ ਖਾਤਰ। ਤੁਹਾਡੇ ਨਾਲ ਬਹੁਤ ਮੁਹੱਬਤ ਕਰਦਾ ਹਾਂ। ਤੁਸੀਂ ਬਹੁਤ ਚੰਗੇ ਲੱਗਦੇ ਹੋ। ਬਹੁਤ ਬਾਹਰ ਜਾਂਦਾ ਹਾਂ ਤਾਂ ਉਹ ਵੀ ਕੰਮ ਦੇ ਸਿਲਸਿਲੇ ਵਿੱਚ ਹੀ ਜਾਂਦਾ ਹਾਂ। ਤੁਹਾਡਾ ਚਿਹਰਾ ਮੇਰੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ, ਤਾਂ ਫਿਰ ਸੋਚਦਾ ਹਾਂ ਤੁਹਾਡੇ ਲਈ ਕੋਈ ਚੀਜ਼ ਲੈ ਲਵਾਂ। ਸੋਚਦਾ ਹਾਂ ਕਿ ਕਿਤੇ ਤੁਸੀਂ ਹਾਲਾਤਾਂ ਤੋਂ ਤੰਗ ਆ ਕੇ ਮੈਨੂੰ ਛੱਡ ਕੇ ਨਾ ਚਲੇ ਜਾਓ ਕਿ ਇੱਕ ਪਾਗਲ ਦੇ ਨਾਲ ਮੇਰੀ ਜ਼ਿੰਦਗੀ ਬੁਰੀ ਗੁਜ਼ਰ ਰਹੀ ਹੈ। ਇਸ ਲਈ ਤੁਹਾਡੇ ਸਾਰੇ ਨਾਜ਼ ਨਖਰੇ ਚੁੱਕਣ ਦੀ ਕੋਸ਼ਿਸ਼ ਕਰਦਾ ਹਾਂ। ਤੁਹਾਡੇ ਲਈ ਤੋਹਫ਼ਾ ਲੈ ਕੇ ਆਉਂਦਾ ਹਾਂ ਕਿ ਘੱਟੋ ਘੱਟ ਤੁਸੀਂ ਖੁਸ਼ ਤਾਂ ਰਹੋ। ਤੁਹਾਡੇ ਨਾਲ ਬਹੁਤ ਮੁਹੱਬਤ ਕਰਦਾ ਹਾਂ। ਮੇਰੀਆਂ ਅੱਖਾਂ ਵਿੱਚ ਫਿਰ ਤੋਂ ਹੰਝੂ ਡਿੱਗਣ ਲੱਗੇ। ਉਸਨੇ ਕਿਹਾ ਕਿ ਤੁਸੀਂ ਰੋ ਕਿਉਂ ਰਹੇ ਹੋ? ਮੈਂ ਕਿਹਾ ਕਿ ਖੁਸ਼ੀ ਨਾਲ ਰੋ ਰਹੀ ਹਾਂ। ਉਸਨੇ ਕਿਹਾ, ਅਜੀਬ, ਦੁੱਖ ਨਾਲ ਵੀ ਰੋਂਦੇ ਹੋ ਅਤੇ ਖੁਸ਼ੀ ਨਾਲ ਵੀ ਰੋਂਦੇ ਹੋ। ਦੇਖੋ, ਮੈਂ ਤੁਹਾਡਾ ਪਤੀ ਹਾਂ। ਤੁਹਾਡੀ ਜ਼ਿੰਦਗੀ ਬਹੁਤ ਚੰਗੀ ਹੋਣ ਵਾਲੀ ਹੈ। ਇੱਕ ਡੇਢ ਮਹੀਨੇ ਤੱਕ ਸਾਨੂੰ ਨਾਟਕ ਕਰਨਾ ਹੋਵੇਗਾ ਅਤੇ ਇਸ ਦੇ ਬਾਅਦ ਸਭ ਕੁਝ ਠੀਕ ਹੋ ਜਾਵੇਗਾ। ਮੈਂ ਕਿਹਾ ਕਿ ਮੈਨੂੰ ਕੋਈ ਦਿੱਕਤ ਨਹੀਂ ਹੈ। ਮੈਂ ਤਾਂ ਸੋਚ ਰਹੀ ਹਾਂ ਕਿ ਭਗਵਾਨ ਨੇ ਮੇਰੇ ਕਿਹੜੇ ਪੁੰਨ ਦਾ ਮੈਨੂੰ ਤੋਹਫ਼ਾ ਦਿੱਤਾ ਹੈ। ਮੈਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਸੀ, ਪਰ ਮੇਰੇ ਆਪਣੇ ਭਰਾ ਨੇ ਮੇਰੇ ਨਾਲ ਇੰਨਾ ਬੁਰਾ ਕੀਤਾ ਅਤੇ ਸ਼ੁਕਰ ਹੈ ਕਿ ਤੁਸੀਂ ਬਿਲਕੁਲ ਠੀਕ ਹੋ। ਉਸਨੇ ਕਿਹਾ ਕਿ ਪਰੇਸ਼ਾਨ ਨਾ ਹੋਵੋ, ਸਭ ਠੀਕ ਹੈ ਅਤੇ ਹਮੇਸ਼ਾ ਠੀਕ ਰਹੇਗਾ। ਮੈਂ ਤੁਹਾਡਾ ਪਤੀ ਹਾਂ, ਹਮੇਸ਼ਾ ਤੁਹਾਡਾ ਖਿਆਲ ਰੱਖਾਂਗਾ, ਤੁਹਾਡੇ ਨਾਲ ਰਹਾਂਗਾ।
ਸਾਡੀ ਜ਼ਿੰਦਗੀ ਬਹੁਤ ਚੰਗੀ ਹੋਵੇਗੀ ਅਤੇ ਅਜਿਹਾ ਹੀ ਹੋਇਆ। ਹੌਲੀ-ਹੌਲੀ ਮੈਂ ਇਹ ਗੱਲ ਫੈਲਾ ਦਿੱਤੀ ਕਿ ਮੈਂ ਆਪਣੇ ਪਤੀ ਦਾ ਇਲਾਜ ਕਰਵਾ ਲਿਆ ਹੈ ਅਤੇ ਸਾਡੀ ਜ਼ਿੰਦਗੀ ਮਿਸਾਲ ਬਣ ਗਈ। ਦੋਸਤੋ, ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।